ਘਰ ਵਿੱਚ ਕਦੀ ਵੀ ਨਕਲੀ ਘਾਹ ਨਹੀਂ ਲਾਉਣਾ ਚਾਹੀਦਾ, ਇਹ ਬਹੁਤ ਹੀ ਮਾੜਾ ਹੁੰਦਾ। ਜਿਨ੍ਹਾਂ ਜਿਨ੍ਹਾਂ ਘਰਾਂ ਦੇ ਵਿੱਚ ਨਕਲੀ ਘਾਹ ਲੱਗਾ ਹੁੰਦਾ ਆ, ਜਿਵੇਂ ਕਈਆਂ ਨੇ ਘਰਾਂ ਦੇ ਵਿੱਚ ਵਿਛਾਇਆ ਹੁੰਦਾ, ਕਈਆਂ ਨੇ ਕੰਧ ਨਾਲ ਲਾਇਆ ਹੁੰਦਾ, ਕਈਆਂ ਨੇ ਵਿਹੜੇ 'ਚ ਲਾਇਆ ਹੁੰਦਾ ਨਕਲੀ ਕੰਧ, ਕਈਆਂ ਨੇ ਮੰਨ ਲਓ ਕਿ ਸੀਸੇ 'ਤੇ ਵਿਛਾਇਆ ਹੁੰਦਾ ਆ, ਕਿਉਂਕਿ ਨਕਲੀ ਘਾਹ ਜਿਹੜੇ ਹਰੇ ਰੰਗ ਦੇ ਬਹੁਤ ਸਾਰੇ ਮਿਲ ਜਾਂਦੇ ਨੇ ਮਾਰਕੀਟ 'ਚੋਂ, ਤੇ ਵੇਖਣ ਵਾਲੇ ਕਹਿੰਦੇ ਜੀ ਬੜਾ ਸੋਹਣਾ ਲੱਗਦਾ ਆ, ਕਿਉਂ ਨਾ ਵੀ ਆਪਾਂ ਘਰ ਵਿੱਚ ਹੀ ਲਾ ਲਈਏ। ਬਹੁਤ ਸਾਰੇ ਭੈਣ ਭਰਾ ਇਹ ਸੋਚ ਕੇ ਆਪਣੇ ਘਰਾਂ 'ਚ ਲੈ ਆਉਂਦੇ ਜੀ ਇਹ ਫੈਸ਼ਨ ਆ, ਡਿਜ਼ਾਈਨ ਆ, ਅੱਜ ਕੱਲ੍ਹ ਲੋਕੀ ਲਾਉਂਦੇ ਨੇ। ਪਰ ਇਹ ਕੋਈ ਵਹਿਮ ਭਰਮ ਜਾਂ ਅੰਧ ਵਿਸ਼ਵਾਸ ਨਹੀਂ ਹੈਗਾ, ਇਹ ਬਿਲਕੁਲ ਹੀ ਇੱਕ ਸਾਡੀ ਜ਼ਿੰਦਗੀ ਦਾ ਸੱਚਾਈ ਹੈ ਕਿ ਜਿਨ੍ਹਾਂ ਜਿਨ੍ਹਾਂ ਦੇ ਘਰਾਂ 'ਚ ਨਕਲੀ ਘਾਹ ਲੱਗਾ ਹੋਵੇਗਾ ਨਾ, ਤੁਸੀਂ ਵੇਖ ਲੈਣਾ ਉਹਨਾਂ ਘਰਾਂ ਦੇ ਵਿੱਚ ਜ਼ਿਆਦਾਤਰ ਝਗੜਾ ਹੀ ਰਹਿੰਦਾ ਹੋਵੇਗਾ, ਉਹਨਾਂ ਘਰਾਂ 'ਚ ਸਾਰਾ ਪਰਿਵਾਰ ਇਕੱਠਾ ਨਹੀਂ ਰਹਿੰਦਾ ਹੋਵੇਗਾ, ਉਹਨਾਂ ਘਰਾਂ ਦੇ ਵਿੱਚ ਕਦੀ ਬਹੁਤੀਆਂ ਖੁਸ਼ੀਆਂ ਨਹੀਂ ਹੋਣਗੀਆਂ, ਜਾਂ ਉਹਨਾਂ ਘਰਾਂ 'ਚ ਕੋਈ ਬਹੁਤਾ ਆਪਣਾਪਨ ਨਹੀਂ ਹੋਵੇਗਾ, ਜਾਂ ਇੰਜ ਕਹਿ ਲਓ ਕਿ ਉਹਨਾਂ ਘਰਾਂ 'ਚ ਬਹੁਤੀ ਆਵਾਜਾਈ ਨਹੀਂ ਹੋਵੇਗੀ ਜਿਨ੍ਹਾਂ ਘਰਾਂ ਦੇ ਵਿੱਚ ਇਵੇਂ ਦਾ ਘਾਹ ਲੱਗਾ ਹੁੰਦਾ। ਹੁਣ ਕਈ ਸੱਜਣ ਕਹਿਣਗੇ ਕਿ ਇਹਦਾ ਮੈਡੀਕਲ ਲਾਈਨ ਨਾਲ ਕੀ ਮਤਲਬ ਹੋਇਆ, ਦੱਸਿਆ ਜਾਵੇ ਜੀ, ਸਵਾਲ ਜਾਇਜ਼ ਹੈ, ਬਿਲਕੁਲੋਂ ਬਣਦਾ। ਤੇ ਇਹ ਤੇ ਕਈ ਕਹਿਣਗੇ ਜੀ ਇਹ ਤੇ ਬਿਲਕੁਲੋਂ ਵਹਿਮ ਭਰਮ ਹੀ ਹੋ ਗਿਆ ਨਾ, ਤੇ ਪਿਛਾਂਹ ਵਾਲੀ ਸੋਚ ਹੋ ਗਈ, ਇੱਦਾਂ ਕਿੱਦਾਂ ਹੋ ਗਿਆ? ਬਿਲਕੁਲ ਉਹਨਾਂ ਦਾ ਵੀ ਸਵਾਲ ਆਪਣੀ ਜਗ੍ਹਾ ਤੇ ਹੋ ਸਕਦਾ, ਉੱਤਰ ਅਸੀਂ ਜ਼ਰੂਰ ਦੇਵਾਂਗੇ। ਤੁਸੀਂ ਸਭ ਜਾਣਦੇ ਹੋ ਕਿ ਘਾਹ ਜਿਹੜਾ ਨਾ, ਘਾਹ ਕਿਸੇ ਦੇ ਘਰ 'ਚ ਘਾਹ ਉੱਗ ਖਲੋਵੇ, ਆਮ ਤੌਰ ਤੇ ਕਿਹਾ ਜਾਂਦਾ ਆ ਕਿ ਇਹਨਾਂ ਦੇ ਘਰ 'ਚ ਘਾਹ ਉੱਗ ਖਲੋਤਾ, ਵਿਹੜੇ 'ਚ ਘਾਹ ਖਲੋਤਾ, ਇਹਨਾਂ ਦੇ ਨਾ ਕਮਰਿਆਂ 'ਚ ਘਾਹ ਉੱਗ ਖਲੋਤਾ। ਸਾਡੇ ਪੁਰਾਤਨ ਸਮਿਆਂ ਦੇ ਵਿੱਚ ਇੱਕ ਮਾਨਸਿਕ ਤੌਰ ਤੇ ਇੱਕ ਵੱਡਾ ਫੈਕਟਰ ਮੰਨਿਆ ਜਾਂਦਾ, ਜਿਹਦੇ ਘਰ 'ਚ ਘਾਹ ਉੱਗ ਜਾਵੇ ਉਹਦਾ ਭਾਵ ਹੁੰਦਾ ਕਿ ਇਹਨਾਂ ਦੇ ਘਰ 'ਚ ਕੋਈ ਆਵਾਜਾਈ ਨਹੀਂ ਆ, ਇਹਨਾਂ ਦਾ ਘਰ ਉਜੜਿਆ ਪਿਆ ਆ, ਯਾਨੀ ਕਿ ਜਿੱਥੇ ਲੋਕ ਨਹੀਂ ਆਉਂਦੇ, ਜਿੱਥੇ ਸਫਾਈ ਨਹੀਂ ਹੁੰਦੀ, ਉੱਥੇ ਉਹਨੂੰ ਕਿਹਾ ਜਾਂਦਾ ਕਿ ਇਹਨਾਂ ਦੇ ਚੁੱਲ੍ਹੇ 'ਚ ਘਾਹ ਉੱਗ ਖਲੋਤਾ। ਕਹਿਣ ਤੋਂ ਭਾਵ ਕਿ ਇੱਕ ਬਰਬਾਦੀ ਦੀ ਨਿਸ਼ਾਨੀ ਮੰਨੀ ਜਾਂਦੀ ਆ। ਇਹ ਇੱਕ ਮਾਨਸਿਕ ਫੈਕਟਰ ਆ। ਜਦੋਂ ਅਸੀਂ ਮਾਨਸਿਕਤਾ ਦੇ ਨਾਲ ਜਿਵੇਂ ਕੋਈ ਆਪਣੀ ਸਿੱਖ ਕੌਮ ਦੇ ਜੈਕਾਰਾ ਛੱਡਦੇ, ਜੈਕਾਰਾ ਕਾਹਦਾ ਵਾ? ਚੜ੍ਹਦੀ ਕਲਾ ਦਾ ਪ੍ਰਤੀਕ ਆ। ਤੇ ਜਦੋਂ ਬੰਦਾ ਕਹੇ ਮਰ ਗਏ, ਮਰ ਗਏ, ਅਸੀਂ ਤੇ ਡੁੱਬ ਗਏ, ਇਹ ਕਾਹਦਾ ਆ ਜਾਂਦਾ? ਨੈਗੇਟਿਵ ਐਨਰਜੀ ਆ ਜਾਂਦੀ ਹੈ ਕਿ ਬੰਦਾ ਖਤਮ ਹੋ ਗਿਆ। ਇਸੇ ਤਰ੍ਹਾਂ ਜਦੋਂ ਆਪਾਂ ਕਹਿੰਦੇ ਕਿਸੇ ਦੇ ਘਰ 'ਚ ਘਾਹ ਉੱਗ ਖਲੋਤਾ, ਉਹ ਤੁਸੀਂ ਆਪਣੇ ਘਰ 'ਚ ਘਾਹ ਕਿਉਂ ਉਗਾਇਆ ਹੋਈ, ਇਹ ਮਾੜੀ ਹੁੰਦਾ। ਮਾੜਾ ਇਸ ਕਰਕੇ ਹੁੰਦਾ ਕਿ ਇਹਦਾ ਮਾਨਸਿਕ ਫੈਕਟਰ ਆ। ਸਾਡੇ ਵੱਡਿਆਂ ਨੇ ਜੋ ਵੀ ਕੀਤਾ ਉਹ ਇੱਕ ਸੋਚ ਸਮਝ ਕੇ ਕੀਤਾ, ਪਰ ਅਸੀਂ ਕੀ ਕਰਨ ਲੱਗ ਪਏ? ਅਸੀਂ ਸਾਰਾ ਕੁਛ ਹੀ ਉਹਨਾਂ ਤੋਂ ਵਿਰੋਧ ਚੱਲਣ ਲੱਗ ਪਏ, ਸਾਰਾ ਕੁਛ ਹੀ ਆਪਣੇ ਵੱਡੀਆਂ ਜਿਹੜੀਆਂ ਰਸਮਾਂ ਰਿਵਾਜਾਂ ਨੇ ਉਹਨਾਂ ਤੋਂ ਦੂਰ ਹੋ ਗਏ, ਜਿਹਦੇ ਕਰਕੇ ਅੱਜ ਅਸੀਂ ਪੀੜਤ ਹਾਂ। ਅੱਜ ਅਸੀਂ ਇਕੱਲੇ ਇਕੱਲੇ ਘਰਾਂ 'ਚ ਰਹਿ ਰਹੇ ਹਾਂ, ਵੱਡੀਆਂ ਵੱਡੀਆਂ ਕੋਠੀਆਂ ਨੇ, ਕਿਸੇ ਦੀ ਇੱਕ ਬਿਲਡਿੰਗ ਆ, ਕਿਸੇ ਦੀ ਦੋ ਆ, ਕਿਸੇ ਦੀ ਟ੍ਰਿਪਲ ਵੀ ਹੋ ਸਕਦੀ। ਵਧੀਆ ਵਧੀਆ ਘਰਾਂ 'ਚ ਏਸੀ ਲੱਗੇ ਨੇ, ਗੱਦੇ ਲੱਗੇ ਨੇ, ਹਰ ਕੁਛ ਵਧੀਆ, ਲੇਕਿਨ ਸਾਨੂੰ ਕੋਲ ਸੁੱਖ ਨਹੀਂ ਹੈਗਾ, ਚੈਨ ਨਹੀਂ ਹੈਗਾ, ਸਕੂਨ ਨਹੀਂ ਹੈਗਾ। ਕਾਰਨ ਇਹ ਹੈ ਕਿ ਅਸੀਂ ਆਪਣੇ ਆਪ ਤੋਂ ਬਾਗੀ ਹੋ ਗਏ, ਅਸੀਂ ਆਪਣੇ ਵੱਡਿਆਂ ਦੀਆਂ ਗੱਲਾਂ ਤੋਂ ਬਾਗੀ ਹੋ ਗਏ, ਅਸੀਂ ਉਹ ਕੰਮ ਕਰਨ ਲੱਗ ਪਏ ਜੋ ਸਾਡੀਆਂ ਮਨ ਆਈਆਂ ਨੇ। ਹੁੰਦਾ ਕਿ ਜਿਹੜੀਆਂ ਕੰਪਨੀਆਂ ਨੇ, ਵੇਖੋ ਇਹ ਮਾਰਕੀਟ ਮੰਡੀ ਆ ਸਾਰਾ ਬਾਜ਼ਾਰ, ਤੇ ਜਿਹੜੀ ਮੰਡੀ ਹੁੰਦੀ ਉਹਦੇ 'ਚ ਕਈ ਲੋਕ ਪ੍ਰੋਡਕਟ ਵੇਚਣ ਵਾਲੇ ਆਉਂਦੇ ਨੇ, ਸਮਾਨ ਵੇਚਣ ਵਾਲੇ ਆਉਂਦੇ ਨੇ।
ਸਮਾਨ ਕਿੱਥੋਂ ਵਿਕਣਾ? ਟੀ ਵੀ ਦੇ ਰਾਹੀਂ, ਮੀਡੀਏ ਦੇ ਰਾਹੀਂ। ਜਦੋਂ ਮੀਡੀਆ 'ਚ ਵਿਖਾਇਆ ਜਾਂਦਾ ਚੀਜ਼ ਇੱਦਾਂ ਹੋ ਗਈ, ਅਸੀਂ ਉਹ ਝੱਟ ਉਹ ਚੀਜ਼ ਦੇ ਸ਼ਿਕਾਰ ਹੋ ਜਾਂਦੇ, ਉੱਦਾਂ ਹੀ ਕਰਨ ਲੱਗ ਪੈਂਦੇ ਹਾਂ। ਉਹ ਚੀਜ਼ਾਂ ਸਾਡੇ ਲਈ ਜਿਹੜੀਆਂ ਬਰਬਾਦੀ ਦੀ ਨਿਸ਼ਾਨੀ ਬਣਦੀਆਂ ਨੇ। ਇਸ ਕਰਕੇ ਮੈਂ ਆਪਣੇ ਭੈਣ ਭਰਾਵਾਂ ਨੂੰ ਬੇਨਤੀ ਕਰਦਾ ਹਾਂ, ਹਾਂ ਆਪਣੇ ਵਿਹੜੇ 'ਚ ਘਾਹ ਲਾਓ, ਜਿੱਥੇ ਤੁਹਾਡੀ ਪਾਰਕਿੰਗ ਹੋਵੇ। ਪਾਰਕਿੰਗ 'ਚ ਲਾਉਣਾ, ਉਹਨੂੰ ਸਾਫ਼ ਕਰਨਾ, ਉੱਥੇ ਤੁਰਨਾ ਫਿਰਨਾ, ਉਹ ਇੱਕ ਸਿਹਤਮੰਦੀ ਦਾ ਪ੍ਰਤੀਕ ਹੋਵੇਗਾ, ਉਹ ਇੱਕ ਚੜ੍ਹਦੀ ਕਲਾ ਦਾ ਪ੍ਰਤੀਕ ਹੋ ਗਿਆ। ਆਪਾਂ ਨੂੰ ਪਤਾ ਘਾਹ ਜਿਹੜਾ ਅਸੀਂ ਲਾਇਆ ਵਿਹੜੇ ਦੇ ਵਿੱਚ ਥੋੜ੍ਹਾ ਬਹੁਤਾ, ਉਹਨੂੰ ਅਸੀਂ ਛਾਂਗਦੇ ਹਾਂ, ਵੱਢਦੇ ਹਾਂ, ਕੱਟਦੇ ਹਾਂ, ਉਹਨੂੰ ਆਪਾਂ ਬਾਕੀ ਜਗ੍ਹਾ 'ਤੇ ਨਹੀਂ ਆਉਣ ਦਿੰਦੇ ਅਤੇ ਆਪਾਂ ਹਰ ਰੋਜ਼ ਫਰੈਸ਼ ਰਹਿੰਦੇ ਹਾਂ। ਆਪਾਂ ਸ਼ਾਮਾਂ ਨੂੰ ਵੀ ਤੁਰਦੇ ਹਾਂ, ਸਵੇਰੇ ਵੀ ਮੋਰਨਿੰਗ ਟਾਈਮ ਤੁਰਦੇ ਹਾਂ। ਆਪਣੇ ਬੱਚਿਆਂ ਨੂੰ ਵੀ ਕਹਿੰਦੇ ਹਾਂ ਕਿ ਭਈ ਘਾਹ ਦੇ ਉੱਤੇ ਨੰਗੇ ਪੈਰੀਂ ਤੁਰੋ, ਇਹ ਘਾਹ ਚੰਗਾ ਹੁੰਦਾ ਹੈ, ਤੁਰਨਾ ਚਾਹੀਦਾ ਆ। ਲੇਕਿਨ ਜੇ ਅਸੀਂ ਉਹੀ ਘਾਹ ਅੰਦਰਾਂ ਦੇ ਵਿੱਚ ਲਾ ਲਵਾਂਗੇ, ਉਹ ਇੱਕ ਸਾਡੇ ਲਈ ਸਜਾਵਟ ਦੇ ਤੌਰ 'ਤੇ ਹੋਵੇਗਾ, ਉਦੋਂ ਵੱਧ ਸਾਡੇ ਲਈ ਉਹਦੀ ਕੋਈ ਮਹੱਤਤਾ ਨਹੀਂ ਹੋਵੇਗੀ। ਲੇਕਿਨ ਜੇ ਅਸੀਂ ਨੈਗੇਟਿਵ ਐਨਰਜੀ ਨੂੰ ਸਜਾਵਟ ਲਈ ਲਾਵਾਂਗੇ ਤਾਂ ਸਾਡੇ ਘਰ 'ਚ ਨੈਗੇਟਿਵ ਸੋਚ ਵਧੇਗੀ, ਸਾਡੇ ਨੈਗੇਟਿਵ ਵਿਚਾਰ ਵਧਣਗੇ। ਜਿਵੇਂ ਆਮ ਤੌਰ 'ਤੇ ਬਿਜ਼ਨਸਮੈਨ ਕਲਾਸ ਵਿੱਚ ਹਮੇਸ਼ਾ ਪੋਜ਼ੀਟਿਵ ਸੋਚਿਆ ਜਾਂਦਾ ਅਤੇ ਇਹ ਕਿਹਾ ਜਾਂਦਾ ਕਿ ਜੇ ਤੁਸੀਂ ਵੱਡਾ ਸੋਚੋਗੇ ਤਾਂ ਵੱਡਾ ਹੋਵੇਗਾ ਅਤੇ ਜੇ ਤੁਸੀਂ ਛੋਟਾ ਸੋਚੋਗੇ ਤਾਂ ਛੋਟਾ ਹੋਵੇਗਾ। ਇਸ ਕਰਕੇ ਸਾਨੂੰ ਵੀ ਵੱਡਾ ਸੋਚਣਾ ਚਾਹੀਦਾ ਅਤੇ ਸਾਨੂੰ ਇਹੋ ਜਿਹੀਆਂ ਨਿੱਕੀਆਂ ਨਿੱਕੀਆਂ ਗਲਤੀਆਂ ਨਹੀਂ ਕਰਨੀਆਂ ਚਾਹੀਦੀਆਂ ਜਿਹੜੀਆਂ ਗੱਲਾਂ ਨਾਲ ਸਾਡੇ ਅੰਦਰ ਨੈਗੇਟਿਵ ਐਨਰਜੀ ਪੈਦਾ ਹੁੰਦੀ ਹੋਵੇ। ਨੈਗੇਟਿਵ ਐਨਰਜੀ ਬਹੁਤ ਹੀ ਮਾੜੀ ਹੁੰਦੀ ਆ, ਬੰਦੇ ਨੂੰ ਬਹੁਤ ਡਾਊਨ ਕਰ ਦਿੰਦੀ ਆ। ਰੱਬ ਸੋਹਣਾ ਕਿਸੇ ਦੇ ਘਰ 'ਚ ਘਾਹ ਨਾ ਉਗਾਵੇ, ਕਿਸੇ ਦੇ ਚੁੱਲ੍ਹੇ 'ਚ ਘਾਹ ਨਾ ਉਗਾਵੇ, ਕਿਸੇ ਦੇ ਵਿਹੜੇ 'ਚ ਨਾ ਉਗਾਵੇ, ਕਿਸੇ ਦੇ ਕਮਰਿਆਂ 'ਤੇ ਨਾ ਘਾਹ ਉਗਾਵੇ, ਕਿਸੇ ਦੇ ਕੋਠਿਆਂ 'ਤੇ ਘਾਹ ਨਾ ਉਗਾਵੇ। ਜਿਨ੍ਹਾਂ ਕੋਠਿਆਂ 'ਤੇ ਘਾਹ ਉੱਗ ਜਾਂਦਾ ਨਾ, ਉਹ ਜਾਣਦੇ ਨੇ ਕਿ ਉਹ ਘਰ ਉਜੜੇ ਹੁੰਦੇ ਨੇ, ਉਹ ਘਰ ਢਹਿ ਜਾਂਦੇ ਨੇ। ਤੁਸੀਂ ਆਪਣੇ ਕਸਬੇ ਵਿੱਚ, ਆਪਣੇ ਸਿਟੀ ਦੇ ਵਿੱਚ, ਆਪਣੇ ਮੁਹੱਲੇ ਵਿੱਚ, ਆਪਣੇ ਪਿੰਡ ਵਿੱਚ ਵੇਖਿਓ, ਜਿਨ੍ਹਾਂ ਘਰਾਂ ਦੇ ਕੋਠਿਆਂ 'ਤੇ ਘਾਹ ਉੱਗ ਜਾਂਦਾ ਨਾ, ਉਹ ਬਰਬਾਦ ਹੋਏ ਘਰ ਹੁੰਦੇ ਨੇ, ਉਹਨਾਂ ਨੂੰ ਚੰਗਾ ਨਹੀਂ ਸਮਝਿਆ ਜਾਂਦਾ। ਜੇ ਉਹੀ ਘਾਹ ਦੀ ਸੋਚ ਸਾਡੇ ਅੰਦਰਾਂ 'ਚ ਆ ਜੇ, ਡਰਾਇੰਗ ਰੂਮ 'ਚ ਆ ਜੇ, ਬੈੱਡਰੂਮ 'ਚ ਆ ਜੇ, ਤੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਸਾਡਾ ਕੀ ਹਸ਼ਰ ਹੋਵੇਗਾ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।